ਪੂਰੇ ਪਾਠਕ੍ਰਮ ਤੇ ਆਧਾਰਿਤ ਸੀਨੀਅਰ ਟੀਚਰ ਪੰਜਾਬੀ ਦਾ ਦੂਜਾ ਬਿਲਕੁਲ free model paper JB classes Shri Ganganagar ਵਿਖੇ ਹੋਣ ਜਾ ਰਿਹਾ ਹੈ। JB classes bus stand ਦੇ ਬਿਲਕੁਲ ਸਾਹਮਣੇ ਮਿਨੀ ਮਾਇਆਪੁਰੀ ਵਿਖੇ ਹੈ। ਤੁਸੀਂ ਪਹਿਲੇ ਮਾਡਲ ਪੇਪਰ 'ਚ ਭਰਵਾਂ ਹੁੰਗਾਰਾ ਦਿੱਤਾ, ਵੱਡੀ ਸੰਖਿਆ ਤੇ ਤੁਸੀਂ ਜੋ ਹੈ ਪੇਪਰ ਦੇਣ ਲਈ ਆਏ, ਇੰਨਾ ਸਤਿਕਾਰ ਇੰਨਾ ਪਿਆਰ ਦਿੱਤਾ, ਉਸ ਲਈ ਧੰਨਵਾਦ। ਜਿਹੜਾ ਇਹ ਦੂਜਾ ਮਾਡਲ ਪੇਪਰ ਹੈ ਬਿਲਕੁਲ ਫ੍ਰੀ ਹੈ। ਇਹਦਾ ਰਜਿਸਟ੍ਰੇਸ਼ਨ ਹੈ ਜੋ ਤੁਸੀਂ ਇਸ ਨੰਬਰ ਤੇ ਜਾ ਕੇ ਕਰਾ ਸਕਦੇ ਹੋ, ਥੰਬਨੇਲ ਉੱਤੇ ਜੋ ਨੰਬਰ ਦਿੱਤਾ ਹੋਇਆ ਹੈ। ਜਿਹਨੇ ਪਹਿਲੇ ਰਜਿਸਟ੍ਰੇਸ਼ਨ ਕਰਾਇਆ ਹੋਇਆ ਹੈ ਉਹਨਾਂ ਨੂੰ ਦੁਬਾਰਾ ਰਜਿਸਟ੍ਰੇਸ਼ਨ ਕਰਾਉਣ ਦੀ ਲੋੜ ਨਹੀਂ। ਹੋਰ ਲਗਭਗ 225 ਵਿਦਿਆਰਥੀਆਂ ਨੇ ਰਜਿਸਟ੍ਰੇਸ਼ਨ ਕਰਾਇਆ ਸੀਗਾ, ਜਿਨ੍ਹਾਂ ਵਿੱਚੋਂ ਕਈ ਵਿਦਿਆਰਥੀ ਨਹੀਂ ਆ ਸਕੇ। ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਇਸ ਵਾਰ ਇੰਤਜ਼ਾਰ ਰਹੇਗਾ। ਆਓ ਔਰ ਆਪਣੇ ਸਾਥੀਆਂ ਨੂੰ ਵੀ ਪ੍ਰੇਰਿਤ ਕਰੋ ਕਿ ਉਹ ਇਸ ਜੱਗ ਦੇ ਵਿੱਚ ਭਾਗ ਲੈਣ। ਹੁਣ ਕੀ ਹੈ ਕਿ ਜਦੋਂ ਪਹਿਲਾ ਪੇਪਰ ਹੋਇਆ ਸੀਗਾ ਉਸ ਤੋਂ ਬਾਅਦ ਵਿਸ਼ਲੇਸ਼ਣ ਕੀਤਾ ਸੀ ਔਰ ਉਹਦਾ ਟੈਲੀਗ੍ਰਾਮ ਚੈਨਲ ਦੇ ਉੱਤੇ WhatsApp ਗਰੁੱਪਾਂ ਵਿੱਚ ਰਿਜ਼ਲਟ ਪਾਇਆ ਸੀ। ਕਈ ਵਿਦਿਆਰਥੀਆਂ ਦੇ ਨੰਬਰ ਆ ਜਿਹੜੇ 100 ਤੋਂ ਘੱਟ ਹੈ। ਜਿਨ੍ਹਾਂ ਵਿਦਿਆਰਥੀਆਂ ਦੇ ਨੰਬਰ 100 ਤੋਂ ਘੱਟ ਹੈ ਉਹਨਾਂ ਨੇ ਕੀ ਕਰਨਾ ਹੈ ਕਿ ਆਪਣੇ ਜੋ ਨੋਟਸ ਬਣਾਏ ਹੋਏ ਹੈ ਉਹ ਜਾਂ ਮੇਰੇ ਨੋਟਸ ਉਹਨਾਂ ਕੋਲ ਹੈ ਜਾਂ ਮੇਰੇ ਵਰਗੇ ਹੀ ਕਿਸੇ ਸਤਿਕਾਰਯੋਗ ਗੁਰੂ ਜੀ ਦੇ ਨੋਟਸ ਉਹਨਾਂ ਕੋਲ ਹੈ, ਉਹਨਾਂ ਨੋਟਸਾਂ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਆਉਣਾ ਹੈਗਾ ਔਰ ਫਿਰ ਪੇਪਰ ਦੇਣਾ ਹੈ। ਔਰ ਜਿਨ੍ਹਾਂ ਵਿਦਿਆਰਥੀਆਂ ਦੇ ਨੰਬਰ 100 ਤੋਂ ਵੱਧ ਹੈ ਉਹਨਾਂ ਵਿਦਿਆਰਥੀਆਂ ਨੇ ਆਹ ਧਿਆਨ ਦੇਣਾ ਹੈ ਕਿ ਮੇਰੀ ਕੀ ਕਮਜ਼ੋਰੀ ਰਹੀ, ਕਿਹੜਾ ਪੱਖ ਮੇਰਾ ਮਜ਼ਬੂਤ ਨਹੀਂ ਸੀ, ਉਸ ਪੱਖ ਨੂੰ ਮੈਂ ਮਜ਼ਬੂਤ ਕਰਾਂ, ਉਸ ਪੋਰਸ਼ਨ ਦੀ ਚੰਗੀ ਤਰ੍ਹਾਂ ਤਿਆਰੀ ਕਰਾਂ ਔਰ ਇੱਕ ਚੰਗਾ ਰਿਵੀਜ਼ਨ ਲਗਾ ਕੇ ਦੁਬਾਰਾ ਪੇਪਰ ਦੇਵਾਂ। ਔਰ ਹਰ ਇੱਕ ਵਿਦਿਆਰਥੀ ਨੇ ਜਿਵੇਂ ਆਪਾਂ ਉਸ ਦਿਨ ਵਿਸ਼ਲੇਸ਼ਣ ਕੀਤਾ ਸੀ, ਆ ਜ਼ਰੂਰ ਦੁਬਾਰਾ ਫਿਰ ਵਿਸ਼ਲੇਸ਼ਣ ਕਰਨਾ ਹੈ ਕਿ ਕਿੰਨੇ ਪ੍ਰਸ਼ਨ ਮੈਨੂੰ ਆ ਪਤਾ ਸੀ ਆਹੀ ਆਪਸ਼ਨ ਹੈ ਔਰ ਮੈਂ ਇਸ ਆਪਸ਼ਨ ਨੂੰ ਚੁਣਿਆ, ਇਹਨਾਂ ਵਿੱਚੋਂ ਕਿੰਨੇ ਗਲਤ ਹੋਏ। ਹੋਰ 50-50 ਵਾਲੇ ਦੋ ਆਪਸ਼ਨ ਵਾਲੇ, ਇਹਨਾਂ ਚੋਂ ਮੈਂ ਇੱਕ ਆਪਸ਼ਨ ਚੁਣਿਆ, ਉਹਦੇ ਵਿੱਚੋਂ ਕਿੰਨੇ ਗਲਤ ਹੋਏ। ਔਰ ਤਿੰਨ ਆਪਸ਼ਨ ਵਾਲੇ ਜਿਹੜੇ ਮੈਂ ਪ੍ਰਸ਼ਨ ਕੀਤੇ ਸੀਗੇ ਉਹਨਾਂ ਵਿੱਚੋਂ ਮੈਂ ਇੱਕ ਤੱਕ ਪਹੁੰਚਿਆ ਔਰ ਫਿਰ ਮੈਂ ਕੀਤਾ ਔਰ ਇੱਕ ਤੱਕ ਨਹੀਂ ਪਹੁੰਚ ਸਕਿਆ, ਫਿਰ ਮੈਂ ਛੱਡਿਆ, ਜਾਂ ਜੋ ਪ੍ਰਸ਼ਨ ਮੈਂ ਛੱਡਤੇ ਉਹਨਾਂ ਦੀ ਸੰਖਿਆ ਕੀ ਸੀ। ਇੱਕ ਮੋਟੀ ਮੋਟੀ ਸੰਖਿਆ ਉਸ ਟਾਈਮ ਵੀ ਲਿੱਤੀ ਸੀਗੀ। ਦੁਬਾਰਾ ਫਿਰ ਤੁਸੀਂ ਘਰੇ ਇਤਮਿਨਾਨ ਨਾਲ ਉਹਨੂੰ ਦੇਖਣਾ ਹੈ ਔਰ ਜੋ ਵੀ ਤੁਹਾਨੂੰ ਫੀਡਬੈਕ ਦਿੱਤਾ ਗਿਆ ਸੀ ਉਸ ਫੀਡਬੈਕ ਦੇ ਹਿਸਾਬ ਨਾਲ ਤਿਆਰੀ ਕਰਕੇ ਆਣੀ ਹੈ ਤਾਂ ਕਿ ਜੋ ਰਿਜ਼ਲਟ ਹੈ ਉਹ ਵਧੀਆ ਆ ਸਕੇ। ਆ ਇੱਕ ਦਿਨ ਦਾ ਪ੍ਰਸ਼ਿਕਸ਼ਣ ਹੈ, ਵਰਕਸ਼ਾਪ ਹੈਗੀ ਹੈ। ਜੋ ਤੁਸੀਂ ਤਿਆਰੀ ਕੀਤੀ ਹੈ, ਮੇਰਾ ਇਹ ਟੀਚਾ ਹੈ ਕਿ ਜਿੰਨੀ ਤੁਸੀਂ ਤਿਆਰੀ ਕੀਤੀ ਹੈ ਉਸ ਤਿਆਰੀ ਤੋਂ ਵੱਧ ਨੰਬਰ ਆਣ, ਸਿਲੈਕਸ਼ਨ ਹੋਵੇ। ਐਵੇਂ ਨਾ ਹੋਵੇ ਤਿਆਰੀ ਤਾਂ ਆਪਣੀ ਹਾਈ ਲੈਵਲ ਦੀ ਹੈ ਪਰੰਤੂ ਰਿਜ਼ਲਟ ਆਪਣੇ ਲੋ ਲੈਵਲ ਦੇ।
ਆ ਨਾ ਹੋਵੇ। ਇਹ ਪੰਜੋਂ ਜਦੋਂ ਤੁਸੀਂ ਮਾਡਲ ਪੇਪਰ ਦਓਗੇ ਤਾਂ ਇਸ ਤਰੀਕੇ ਦੀ ਸਮੱਸਿਆ ਤੁਹਾਡੇ ਸਾਹਮਣੇ ਨਹੀਂ ਰਹੇਗੀ। ਹੋਰ ਕਿਸੇ ਪ੍ਰਕਾਰ ਦੀ ਕੋਈ ਗਲਤੀ ਉਹ ਵੀ ਜਿਹੜੀ ਮੈਨ ਪੇਪਰ ਦੇ ਅੰਦਰ ਹੈ ਉਹ ਤੁਹਾਡੇ ਤੋਂ ਨਹੀਂ ਹੋਵੇਗੀ। ਜਿਵੇਂ ਛੋਟੀ ਮੋਟੀ ਗਲਤੀਆਂ ਕਈਆਂ ਵਿਦਿਆਰਥੀਆਂ ਤੋਂ ਹੋਈ ਸੀ ਤੇ ਲਗਾਤਾਰ ਅਭਿਆਸ ਨਾਲ ਉਹ ਨਹੀਂ ਹੋਣਗੀਆਂ। ਇਸ ਵਾਰ ਜਿਹੜਾ ਆਪਣਾ ਸ਼ੈਡਿਊਲ ਹੈ ਉਹ ਇਸ ਤਰੀਕੇ ਨਾਲ ਹੈ ਕਿ 10:40 ਤੋਂ ਲੈ ਕੇ 11 ਵਜੇ ਤੱਕ ਮਾਈਂਡਸੈਟ ਦੀ ਕਲਾਸ ਹੈ। ਗਲਤੀਆਂ ਸੁਧਾਰ ਕਰਾਂਗੇ, ਵਿਦਿਆਰਥੀ ਦਾ ਦਿਮਾਗ ਹੈ ਪੇਪਰ ਚੱਕੀ ਜੀ ਉਹਦੀ ਅਵਸਥਾ ਹੋਣੀ ਚਾਹੀਦੀ ਹੈ ਔਰ ਪਿਛਲੀਆਂ ਜੋ ਗਲਤੀਆਂ ਕੀਤੀਆਂ ਉਸ ਤੋਂ ਕੀ ਸੇਧ ਲੈਣੀ ਹੈ, ਪੇਪਰ ਕਰਦੇ ਸਮੇਂ ਸਮੇਂ ਜੋ ਗਲਤੀਆਂ ਹੋ ਗਈਆਂ ਉਹਨਾਂ ਨੂੰ ਕਿਵੇਂ ਸੁਧਾਰ ਦੇਣਾ ਹੈ। ਇੱਕ ਛੋਟੀ ਜਿਹੀ ਕਲਾਸ ਤਾਂ ਜੋ ਪੇਪਰ ਕਰਦੇ ਸਮੇਂ ਕਿਸੇ ਪ੍ਰਕਾਰ ਦੀ ਕੋਈ ਗਲਤੀ ਉਸ ਤੋਂ ਨਾ ਹੋਵੇ। ਫਿਰ 11 ਤੋਂ ਲੈ ਕੇ 1:30 ਵਜੇ ਤੱਕ ਪੇਪਰ ਚੱਲੇਗਾ। ਏਸੀ ਹਾਲ ਹੈ ਜੇਬੀ ਕਲਾਸਾਂ ਵਾਲਿਆਂ ਦਾ, ਬਿਲਕੁਲ ਇਤਮਿਨਾਨ ਨਾਲ ਤੁਸੀਂ ਪੇਪਰ ਦੇਣਾ ਹੈਗਾ ਔਰ ਜੋ ਤੁਹਾਨੂੰ ਦੱਸਿਆ ਗਿਆ ਹੈ, ਜਿੰਨੇ ਤੁਹਾਨੂੰ ਕੁਐਸਚਨ ਆਉਂਦੇ ਆ ਉਸ ਹਿਸਾਬ ਨਾਲ ਤੁਸੀਂ ਪੇਪਰ ਹੈ ਦਿੰਦੇ ਜਾਣਾ ਹੈਗਾ। ਫਿਰ ਉਸ ਤੋਂ ਬਾਅਦ 1:30 ਵਜੇ ਤੋਂ ਲੈ ਕੇ 3 ਵਜੇ ਪੇਪਰ ਵਿਸ਼ਲੇਸ਼ਣ ਹੋਵੇਗਾ, ਟੈਸਟ ਹੋਵੇਗਾ। ਤੇ ਕੋਈ ਵਿਦਿਆਰਥੀ ਬਹੁਤ ਦੂਰ ਤੋਂ ਆਉਂਦਾ, ਜਿਵੇਂ ਘੜਸਾਣਾ ਅਨੂਪਗੜ੍ਹ ਤੋਂ ਵਿਦਿਆਰਥੀ ਆ ਰਹੇ ਸੀਗੇ, ਤੇ ਅਗਰ ਉਹ ਕੋਈ ਥੋੜਾ ਲੇਟ ਹੋ ਜਾਂਦਾ ਅੱਧਾ ਪੌਣਾ ਘੰਟਾ ਤਾਂ ਵੀ ਉਹਨੂੰ ਅਸੀਂ ਬਿਠਾ ਲੈਂਦੇ ਹਾਂ, ਐਜੀ ਗੱਲ ਨਹੀਂ ਹੈ। ਬਹੁਤ ਦੂਰੋਂ ਵਿਦਿਆਰਥੀ ਆ ਰਿਹਾ, ਜੇ ਲੇਟ ਹੋ ਰਿਹਾ ਤਾਂ ਐਡਜਸਟੇਬਲ ਹੈ, ਪਰੰਤੂ ਜਿਹੜਾ ਵਿਦਿਆਰਥੀ ਨਜ਼ਦੀਕ ਤੋਂ ਆ ਰਿਹਾ ਉਹ ਜਲਦੀ ਆਵੇ। 10:40 ਤੇ ਪ੍ਰੋਗਰਾਮ ਆਪਣਾ ਜਿਹੜਾ ਹੈ ਉਹ ਆਹੀ ਰਹੇਗਾ ਮਿੰਟ ਟੂ ਮਿੰਟ, ਇਸ ਵਿੱਚ ਕੋਈ ਬਦਲਾਅ ਨਹੀਂ ਕੀਤਾ ਜਾਵੇਗਾ। ਇਸ ਵਾਰ ਵੀ ਐਵੇਂ ਕੀਤਾ ਸੀ। ਤਾਂ ਕੋਸ਼ਿਸ਼ ਆ ਕਰਨੀ ਹੈ ਕਿ ਆਪਾਂ ਨਿਰਧਾਰਤ ਸਮੇਂ ਤੇ ਆਈਏ, ਲੇਟ ਨਾ ਹੋਈਏ। ਹੁਣ ਪੇਪਰ ਦੇਣ ਤੋਂ ਬਾਅਦ ਪੇਪਰ ਦਾ ਵਿਸ਼ਲੇਸ਼ਣ ਕਰਾਂਗੇ, ਹੱਥੋਂ ਹੱਥ ਇਸ ਵਾਰ OMR sheet ਜਾਂਚ ਕਰਾਂਗੇ, ਆਹ ਦੇਖਾਂਗੇ ਕਿੰਨੇ ਕਿੰਨੇ 100% ਆਪਾਂ ਸੋਚਿਆ ਸੀਗੇ ਬਈ ਆ ਮੇਰੇ ਸਹੀ ਆ, ਉਹਨੇ ਚੋਂ ਕਿੰਨੇ ਗਲਤ ਹੋਏ ਆ, 50-50 ਵਾਲੇ ਕਿੰਨੇ ਕੁਐਸਚਨ ਕੀਤੇ ਆ, ਤਿੰਨ ਆਪਸ਼ਨ ਚੋਂ ਮੈਂ ਇੱਕ ਆਪਸ਼ਨ ਚੁਣਿਆ ਉਹ ਕਿੰਨੇ ਕੀਤੇ ਆ, ਉਹਨਾਂ ਚੋਂ ਕਿੰਨੇ ਸਹੀ ਹੋਏ ਆ। ਹਰ ਇੱਕ ਵਿਦਿਆਰਥੀ ਦੀ ਜੋ ਹੈ ਐਗਜ਼ਿਟ ਪੋਲ ਦੇ ਆਧਾਰ ਤੇ ਯਾਨੀ ਕਿ ਇਹ ਕੰਮ ਕੀਤਾ ਜਾਵੇਗਾ। ਹੋਰ ਪੇਪਰ ਦਾ ਵਿਸ਼ਲੇਸ਼ਣ ਕੀਤਾ ਜਾਵੇਗਾ, ਮੈਰਿਟ ਦਾ ਨਿਦਾਨ ਕੀਤਾ ਜਾਵੇਗਾ, ਗਲਤੀਆਂ ਸੁਧਾਰ ਕੀਤੀ ਜਾਵੇਗੀ ਔਰ ਕਿਸ ਤਰੀਕੇ ਦਾ ਜੋ ਹੈ ਤਿਆਰੀ ਕੀਤੀ ਜਾਵੇ, ਪਿਛਲੀ ਤਿਆਰੀ ਤੋਂ ਇਸ ਤਿਆਰੀ 'ਚ ਕੀ ਫਰਕ ਪਿਆ, ਫਰਕ ਕਿਉਂ ਨਹੀਂ ਪਿਆ, ਆਪਾਂ ਨੂੰ ਕੀ ਕਰਨਾ ਚਾਹੀਦਾ, ਇਸ ਤੋਂ ਸੰਬੰਧਿਤ ਇੱਕ ਵਿਸਤ੍ਰਿਤ ਵਿਚਾਰ ਚਰਚਾ ਹੈ ਉਹ ਚੱਲੇਗੀ। ਹੁਣ ਉਸ ਤੋਂ ਬਾਅਦ ਜਿਹੜਾ ਵਿਦਿਆਰਥੀ ਇੱਥੇ ਜਾਣਾ ਜਾ ਸਕਦਾ ਹੈ, ਜਿਹੜਾ ਵਿਦਿਆਰਥੀ ਰੁਕਦਾ ਰੁਕ ਸਕਦਾ ਹੈ। 3 ਵਜੇ ਤੋਂ ਲੈ ਕੇ 3:30 ਵਜੇ ਤੱਕ ਵਿਚਾਰ ਚਰਚਾ ਹੈ, ਕੱਲੇ ਕੱਲੇ ਵਿਦਿਆਰਥੀ ਨੂੰ ਸਮਝਾਇਆ ਜਾਂਦਾ ਹੈ। ਕਿਸੇ ਵਿਦਿਆਰਥੀ ਹੈ ਲਗਾਤਾਰ ਪ੍ਰਯਾਸ ਕਰ ਰਿਹਾ ਹੈ, ਮੈਰਿਟ ਆਪਣੀ ਜਾਰੀ, ਪੇਪਰਾਂ 'ਚ ਕਰਦੇ ਸਮੇਂ ਕੋਈ ਇਸ ਪ੍ਰਕਾਰ ਦੀ ਦਿੱਕਤ ਹੋ ਰਹੀ ਹੈ, ਤਾਂ ਅਜਿਹੇ ਵਿਦਿਆਰਥੀਆਂ ਨੂੰ ਉਸ ਟਾਈਮ ਬਿਠਾ ਲਿਆ ਜਾਂਦਾ ਔਰ ਕੱਲੇ ਕੱਲੇ ਵਿਦਿਆਰਥੀ ਦੀ ਸਮੱਸਿਆ ਦਾ ਸਮਾਧਾਨ ਹੈ ਉਹ ਕੀਤਾ ਜਾਂਦਾ ਹੈ ਔਰ ਕੀਤਾ ਜਾਵੇਗਾ। ਸਭ ਦੇ ਸਾਹਮਣੇ ਉਹ ਨਹੀਂ ਦੱਸ ਸਕਿਆ। ਹੁਣ ਉੱਥੇ ਆਪਣੀ ਤਿਆਰੀ, ਉਸ ਦੀ ਤਿਆਰੀ ਦਾ ਲੈਵਲ ਕੀ ਹੈ, ਕਿਵੇਂ ਉਹਨੂੰ ਕਰਨਾ ਚਾਹੀਦਾ ਹੈ, ਉਹਦੀ ਜੋ ਵੀ ਸਮੱਸਿਆਵਾਂ ਨੇ ਇੱਕ ਨਿਦਾਨਾਤਮਕ ਉਪਚਾਰ ਕੀਤਾ ਜਾਵੇਗਾ ਤਾਂ ਜੋ ਉਹਨੇ ਜਿੰਨੀ ਤਿਆਰੀ ਕੀਤੀ ਹੈ ਉਸ ਤਿਆਰੀ ਤੇ ਉਹ ਬੈਸਟ ਕਰ ਸਕੇ।
ਆ ਸਾਡਾ ਜੋ ਹੈ ਪੂਰਾ ਪ੍ਰੋਗਰਾਮ ਹੈ, ਟ੍ਰੇਨਿੰਗ ਹੈ, ਵਰਕਸ਼ਾਪ ਹੈ। ਤੁਸੀਂ ਖੁਦ ਵੀ ਆਣਾ ਹੈ, ਹੋਰ ਸਾਥੀਆਂ ਨੂੰ ਵੀ ਪ੍ਰੇਰਿਤ ਕਰਨਾ ਹੈ। ਜਦੋਂ ਵੱਧ ਤੋਂ ਵੱਧ ਸਾਥੀ ਆਉਂਦੇ ਆ ਪੇਪਰ ਦੇਣ ਲਈ, ਤਾਂ ਉਸ ਵਿੱਚ ਕੀ ਹੁੰਦਾ ਹੈ ਕਿ ਆਪਾਂ ਜਦੋਂ ਐਗਜ਼ਿਟ ਪੋਲ ਕਰਾਉਂਦੇ ਆ ਵੀ ਕਿਹੜਾ ਪ੍ਰਸ਼ਨ ਕਿਸ ਵਿਦਿਆਰਥੀ ਨੇ ਕੀਤਾ, ਕਿਸ ਨੇ ਛੱਡਿਆ, ਕਿਉਂ ਛੱਡਿਆ, ਇਹਦੇ ਪਿੱਛੇ ਕਾਰਨ ਕੀ ਸੀ, ਕਿਸ ਤਰ੍ਹਾਂ ਉਹ 50-50 ਚ ਉਲਝ ਗਏ ਔਰ ਕਿਹੜੇ ਕਿਹੜੇ ਦੋ ਆਪਸ਼ਨ ਸੀ ਜਿਹੜੇ 50-50 ਚ ਹੋਣੇ ਚਾਹੀਦੇ ਸੀਗੇ। ਸਾਰੇ ਵਿਦਿਆਰਥੀ ਉਸ 'ਚ ਉਲਝੇ ਆ। ਤੁਹਾਡੇ ਨਾਲ ਜੋ ਵਰਤ ਰਿਹਾ ਉਹ ਬਾਕੀਆਂ ਨਾਲ ਵੀ ਵਰਤ ਰਿਹਾ। ਇਸ ਤਰੀਕੇ ਦਾ ਇੱਕ ਮਾਈਂਡਸੈਟ ਤਿਆਰ ਕੀਤਾ ਜਾਂਦਾ ਤਾਂ ਕਿ ਪੇਪਰ ਕਰਦੇ ਸਮੇਂ ਦਿਮਾਗ 'ਚ ਜੋ ਆਲਤੂ ਫਾਲਤੂ ਗੱਲਾਂ ਚੱਲ ਰਹੀਆਂ ਹੁੰਦੀਆਂ ਉਹ ਨਾ ਚੱਲਣ, ਉਹ ਆਪਣੀ ਤਿਆਰੀ ਦੇ ਹਿਸਾਬ ਨਾਲ ਇੱਕ ਬਿਹਤਰੀਨ ਯਤਨ ਕਰੇ, ਉਸ ਯਤਨ ਦੇ ਆਧਾਰ ਤੇ ਉਹਦਾ ਸਿਲੈਕਸ਼ਨ ਹੋਵੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਹੋਰ ਤੋਂ ਹੋਰ ਸਾਥੀਆਂ ਨੂੰ ਪ੍ਰੇਰਿਤ ਕਰੋ। ਧੰਨਵਾਦ।